ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਦੇ ਵਿੱਚ। ਤੁਹਾਨੂੰ ਦੱਸਦੇ ਆ ਅੱਗੇ ਅਸੀਂ ਟਰੈਕਟਰ ਖੋਲਿਆ ਹੋਇਆ, ਮੁੰਡੇ ਦੱਸਦੇ ਨੇਗੇ। ਦੱਸੋ ਜੀ ਫਿਰ ਕਿਵੇਂ ਦਾ, ਕਿੱਥੇ ਜਾ ਰਹੇ ਹੋ ਤੁਸੀਂ,
ਬਹੁਤ ਵਧੀਆ ਫੀਲ ਹੋ ਰਿਹਾ ਜੀ। ਮੁੰਡੇ ਨੇ ਲੈਤਾ ਨਵਾਂ ਫੋਨ ਤਾਂ ਵਲੌਗਿੰਗ ਕਰਤੀ ਸਟਾਰਟ ਅੱਜ ਤੋਂ। ਹੁਣ ਆਊਗਾ ਜੀ ਪਹਿਲਾ ਵਲੌਗ।
ਕਿੱਥੇ ਚੱਲੇ ਹੋ ਜੀ,
ਆ ਚੱਲੇ ਜੀ
ਚੱਲੇ ਰੰਗੀ ਅੱਠ
ਕਿੱਥੇ ਜਾਣਾ
ਰੰਗੀ ਅੱਠ ਸੌ ਪਚਵੰਜਾ ਕੋਲ।
ਸੌ ਪਚਵੰਜਾ ਕੋਲ, ਮਿਲਦੇ ਆ ਜੀ ਤੁਹਾਨੂੰ ਉੱਥੇ ਜਾ ਕੇ।
ਟਰੈਕਟਰ? ਹਾਂਜੀ, ਅੱਠ ਸੌ ਪਚਵੰਜਾ ਦੇਖੋ ਜੀ, ਆ ਸਾਰਾ ਟਰੈਕਟਰ ਖੋਲਿਆ ਹੋਇਆ ਸੀਗਾ ਜੀ।
ਕੱਟ।
ਆਹ ਦੇਖੋ, ਉਦਣ ਹੀ ਸਾਰਾ ਕੁਝ ਹੀ ਖੋਲਤਾ ਸੀਗਾ, ਨਾਟ ਵਿੱਚ ਇੱਕ ਟੁੱਟ ਗਿਆ ਸੀਗਾ ਇੱਥੇ, ਉਹ ਵੀ ਕਢਵਾ ਲਿਆਂਦਾ ਸੀਗਾ, ਪਾਤੇ ਹੁਣ ਨਵੇਂ। ਆਹ ਟੁੱਟ ਗਿਆ ਜੀ ਇੱਕ। ਬਾਕੀ ਹੁਣ ਤੁਹਾਨੂੰ ਦਿਖਾਉਣੇ ਆ ਮੁੰਡੇ ਕਸਣਗੇ।
ਹਾਂਜੀ ਬਾਬਿਓ, ਆਪਾਂ ਇੱਕ ਮਗਰਾੜ ਕੱਸਤਾ, ਇੱਧਰ Raman ਜੀ ਹੁਣੀ ਲੱਗੇ ਹੋਏ ਨੇ।
Raman ਜੀ ਕੀ ਕਰਦੇ ਆ ਜੀ?
ਸੋਖੀ ਜੀ।
ਆਹ ਪਟਾ ਹੀ ਸਿੱਧਾ ਕਰ ਰਹੇ ਆ, ਚ ਨਟ ਜਾਂਦੇ, ਉਹ ਨਟ ਹੀ ਉਹ 'ਚ ਪੈਂਦਾ ਨੀਗਾ, ਤਾਂ ਕਰਕੇ ਉਹ ਟਰੈਕਟਰ ਹੀ ਹੋਕੀ ਜੀ ਜੂ ਲਾਉਣੀ ਆ।
ਸਿੱਧਾ ਕਿਉਂ ਕਰ ਰਹੇ ਹੋ ਜੀ? ਅੱਛਾ, ਕੀ ਚ ਨਹੀਂ ਪੈਂਦਾ ਨਟ? ਅੱਛਾ, ਠੀਕ ਹੈ ਜੀ।
ਹਾਂਜੀ,
ਚੈਨਲ ਕੀ ਹੈ ਜੀ ਤੁਹਾਡਾ?
ਚੈਨਲ ਬਣਾਉਂਦੇ ਆ ਜੀ ਨਵਾਂ, ਉਹ 'ਤੇ ਪਾਵਾਂਗੇ ਜੀ।
ਅਨਨੋਨ ਚੈਨਲ
ਫੋਨ ਕਿਹੜਾ ਲਿਆਂਦਾ ਫਿਰ? ਕੰਗ੍ਰੈਚੁਲੇਸ਼ਨ। ਕੀ ਕਰ ਰਹੇ ਹੋ? ਇਹ ਕਾਹਦੀ ਤਿਆਰੀ ਕਰ ਰਹੇ ਹੋ?
ਓਏ
ਵਿਸਾਖੀ ਦੀ।
ਠੀਕ ਹੈ। ਤੁਸੀਂ ਜਾਣਾ ਜੀ?
ਬੰਦੇ ਮੁੱਕਰੀ ਜਾਂਦੇ ਨੇ।
ਤੁਸੀਂ ਜਾਣਾ ਜੀ ਗੁਰਵੀਰ ਜੀ?
ਨਹੀਂ ਜੀ,
ਕਿਉਂ ਜੀ, ਕੀ ਚੱਕਰ ਪੈ ਗਿਆ?
Raman ਜੀ ਨੂੰ ਪੁੱਛੋ।
Raman ਜੀ, ਤੁਸੀਂ ਜਾਣਾ ਜੀ?
ਹਾਂਜੀ ਹਾਂਜੀ ਜਾਣਾ ਜੀ, ਤੁਹਾਨੂੰ ਉੱਥੇ ਦਿਖਾਵਾਂਗੇ।
ਦੇਖ ਲਓ ਫਿਰ, ਮੁੱਕਰੋ ਨਾ।
ਨਹੀਂ ਨਹੀਂ ਚੱਲਾਂਗੇ
ਠੀਕ ਹੈ ਜੀ।
ਲੱਗੇ ਆ ਜੀ ਨਟ ਕਸਣ।
ਉਹ ਲੱਕੀ ਨੂੰ ਬਰੀ ਹੀ ਹੋਰ
ਇੱਕ ਮਗਰਾੜ ਕੱਸਤਾ ਜੀ, ਦੂਜਾ ਲੱਗਿਆ ਕਸਣ। ਮੁੰਡਿਆਂ ਦਾ ਜ਼ੋਰ ਲੱਗਿਆ ਪਿਆ ਪੂਰਾ। ਰੋ ਲਾਤੀ ਜੂ ਵੀ। ਆਹ ਮੁੰਡਾ ਬਈ ਕੰਮ ਘੱਟ ਕਰਾਉਂਦਾ, ਫੋਨ ਹੀ ਦੇਖੀ ਜਾਂਦਾ। ਲਓ ਜੀ, ਦਿਖਾ ਦੇ ਇੱਧਰ ਨਟ ਕੱਸਤੇ।
ਜੀ। ਮੁੰਡਿਓ ਆਹ ਕੱਸਤੇ ਸੀਗੇ ਦੋਨੇ ਹੀ ਹੁਣ, ਆਹ ਦੇਖ ਲਓ,
ਕੀ ਆ ਦੱਸ ਤਾਂ ਦੇ।
ਆ ਗਈ ਆ ਗਈ।
ਮਗਰਾੜ ਕੱਸਤੇ ਸੀਗੇ ਜੀ, ਆਹ ਦੇ ਦੋਨੇ ਨਾਟ ਕੱਸਤੇ। ਆਹ ਯੂ ਵੀ ਕੱਸਤੀ ਸੀਗੀ,
ਯੂ ਹਿਲਾ ਕੇ ਦਿਖਾ ਯੂ ਕਿਵੇਂ
ਯੂ ਦੇ ਨਾਟ ਰਹਿੰਦੇ ਆ ਜੇ ਥੋੜੇ ਜਿਹੀ ਕਹਿੰਦੀ ਆ, ਕੱਸ ਦੇਣੇ ਆ ਵੀ।
ਕਸੀ ਨਹੀਂ ਗਈ ਜੀ।
ਕਿਵੇਂ ਦਾ ਫੀਲ ਹੁੰਦਾ ਜੀ ਉੱਤੇ ਬਹਿ ਕੇ ਟਰੈਕਟਰ ਤੇ?
ਪੂਰਾ ਵਧੀਆ।
ਭੱਜਣਾ ਲਾਇਆ ਜੀ ਇਹ।
ਹਾਂਜੀ,
ਤੁਹਾਨੂੰ ਬਾਕੀ ਅੱਗੇ ਦਿਖਾਉਣੇ ਆ ਟਰੈਕਟਰ।
ਅੱਗੇ ਦਿਖਾਉਂਦੇ ਆ ਜੀ ਤੁਹਾਨੂੰ।
ਆਹ ਆਈਡੀ ਆ ਜੀ ਇੰਸਟਾ ਤੇ, ਡੈਕ ਵੀ ਲਾਉਣਾ ਹਜੇ,
ਕਿਵੇਂ ਲਾਉਣਾ ਰਮਨੇ ਪਿੱਛੇ ਲਾਉਣਾ ਹੈਗਾ ਦੱਸ।
ਡੈਕ ਛਤਰੀ ਵੀ ਲਾਉਣੀ ਆ ਹਜੇ ਬਾਬਿਓ। ਅਨੰਦਪੁਰ ਸਾਹਿਬ ਜਾਣਾ, ਉਹਦੇ ਲਈ ਤਿਆਰ ਕਰਨ ਲੱਗੇ ਹੋਏ ਆ। ਬਾਕੀ ਤੁਹਾਨੂੰ ਅੱਗੇ ਥੋੜਾ ਜਿਹਾ ਸਮਾਨ ਜਿਹਾ ਰਹਿ ਗਿਆ ਸੀਗਾ, ਅਸੀਂ ਚੱਕਣ ਚੱਲੇ ਆ ਮੋਟਰਾਂ ਤੇ। ਬਾਕੀ ਤੁਹਾਨੂੰ ਦਿਖਾਉਣੇ ਆ। ਇੱਕ ਨਾਲ ਮੁੰਡਾ ਚੱਲਿਆ। ਕਿੱਥੇ ਚੱਲੇ ਹੋ ਮੁੰਡਿਓ?
ਫਰਕ ਸਾਹਿਬ ਤੇ ਆ ਦੇ ਆ ਵੀ ਦਿਖਾ ਦੇ।
ਹਾਂਜੀ ਆਈ ਵਰਕਸ਼ਾਪ ਤੇ ਆ ਗਏ, ਇੱਥੇ ਦਿਖਾਉਣੇ ਆ ਤੁਹਾਨੂੰ। ਇੱਥੋਂ ਸਮਾਨ ਚੱਕਣਾ ਸੀ ਥੋੜਾ ਜਿਹਾ।
ਸਮਾਨ ਚੱਕ ਲਿਆ, ਵੀਡੀਓ ਬਣਾਉਣੀ ਭੁੱਲ ਗਏ ਸੀ। ਆਹ ਮੁੰਡਾ ਹੁਣ ਆਇਆ, ਕਹਿੰਦੇ ਕਹਿੰਦਾ ਸਾਰਾ ਕੰਮ ਮੈਂ ਹੀ ਕਰਾਇਆ। ਆਹ ਕਾਸਤੇ ਮਗਰਾੜ ਜੂ ਪੈਪ ਕੰਮ ਕਰਤਾ ਓਕੇ।
ਕਹਿੰਦੇ ਮੁੰਡੇ ਕੋਕ ਲਈ ਫਿਰਦੇ ਨੇ।
ਕੋਕ ਦੀ ਸੇਵਾ ਤਰਨ ਬਰੀ ਲੈ ਰਮ।
ਬਾਈ ਜੀ, ਅੱਜ ਦਿਖੇ ਨਹੀਂ ਤੁਸੀਂ ਬਲੌਗ 'ਚ, ਕਿੱਥੇ ਰਹੇ ਹੋ?
ਰਹਿਣ ਦੇ, ਤੂੰ ਪੀ ਲੈ।
ਤੱਕੂ।
ਓਏ ਮਿਲਕੇ ਨੂੰ ਨਾ ਘਰੋਂ ਕਢਾ ਦਿਓ। ਇਹ ਬਾਈ।
ਇੱਕ ਨੇ ਨੰਗਲਾਂ ਤੋਂ ਇੱਕ ਦਿਨ ਲੈ ਰਹੇ ਹੋ।
ਦੋਨਾਂ ਨੇ
ਠੀਕ ਹੈ, ਕਿੰਨੇ ਚ ਪੈ ਗਏ?
ਇਹ ਤਾਂ ਨਹੀਂ ਪਤਾ ਨਹੀਂ ਗਈ ਹੁਣ ਕਿੰਨੇ ਕੁ ਪੈ ਗਏ।
ਖਾਸਾ।
ਤੇਰੇ ਤਾਂ ਲੱਗ ਗਿਆ ਦੋ ਲੱਖ ਵੱਧ ਪੈ ਗਿਆ ਹੋਣਾ, ਦੋ ਲੱਖ ਤਾਂ ਲੱਗ ਗਿਆ ਹੋਣਾ।
ਇਹਨੂੰ ਤਾਂ ਪੈ ਗਿਆ ਸੀ ਲੱਖ ਚ। ਆ ਕਹੀ ਜਾਂਦਾ ਛੱਡ- ਛੱਡਣੀ ਛੱਡਣੀ।
ਓਏ ਆ ਲੈ ਬਾਈ, ਪੀ ਲਾ ਕੋਕ।
ਹੂੰ।
ਦੇਖੋ ਜੀ, ਕਸਤੀ ਜੂ ਪੈਪ ਤੇ ਬੈਰਿੰਗ ਵੀ, ਸਾਰਾ ਕੁਝ ਕੱਸਤਾ ਜੀ, ਨਟ ਨੁੱਟ ਸਾਰਾ ਓਕੇ ਕਰਤਾ।
ਉਹ ਪਤਾ ਕੋਕ ਲਿਆਉਂਦਾ ਹੁਣ ਇੰਨਾ ਵੀ ਨਾ।
ਆਹ ਮੁੰਡੇ ਨੇ ਸਾਰਿਆਂ ਤੋਂ ਵੱਧ ਕੰਮ ਕੀਤਾ।
ਆ ਮੁੰਡੇ ਨੇ ਆਉਣ ਵਾਲੇ ਟਾਈਮ 'ਚ ਸਿਰਾ ਕਰਾਉਣਾ।
ਇੱਕ ਆਹ ਮੁੰਡੇ ਨੇ ਕੀਤਾ ਜੀ।
ਅਸੀਂ ਤਾਂ ਵਿਹਲੇ ਬੈਠੇ ਆ।
ਹਾਂਜੀ ਬਾਬਿਓ, ਕਸਤੀ ਆਪਾਂ ਯੂ ਪੈਪ ਮਗਰਾੜ ਵੀ
ਮੇਰੇ ਨਾਲੇ
ਪੇਪਰ ਤੋਂ ਪਹਿਲਾਂ ਲਾਏ ਕਿ ਬਾਅਦ?
ਸਾਰੇ ਨਟ ਕਸਤੇ A to Z। ਹੱਡੀ ਹੁਣ ਦੇਖ ਹਿਲਾ ਕੇ ਹਿਲਦੀ ਆ।
ਮੇਰੇ ਹਲਾਇ ਨਾ
ਆਪਦੇ ਵੱਲੋਂ ਤਾਂ ਅਸੀਂ ਪੱਕਾ ਕੰਮ ਕਰਤਾ, ਹਿਲਾ ਹਿਲਾ ਦੇਖ ਲਈ, ਹਿਲਦੀ ਨਹੀਂ। ਬਾਕੀ ਜਦ ਧਰਿਆ ਉੱਤੇ ਡੈਕ ਫੇਰ ਦੇਖਦੇ ਆ ਕੀ ਬਣਦਾ। ਤੇ ਇੱਧਰ ਇੱਧਰ ਹੋ ਗਏ ਅੱਠ ਮਹੀਨੇ, ਇੱਧਰ ਮਹੀਨਾ ਕੀ ਹੋਇਆ। ਇੱਧਰ ਵੀ ਇੱਕ, ਇਹ ਦੋਨਾਂ ਦਾ ਇੱਕ ਜਗ੍ਹਾ ਟੈਟੂ ਛਪਿਆ, ਉਹਦਾ ਮੁੰਡੇ ਦਾ ਅੱਡਾ।
ਯਾਰ ਇਹਨੂੰ ਜਾਣਦੇ ਹੋ?
ਦੇਖ ਲਓ ਬਾਈ, ਇਹਨੂੰ ਜਾਣਦੇ ਹੋ?
ਇਹਨੂੰ
ਗਾਹਾਂ ਵੀ ਦਿਖਾ, ਗਾਹਾਂ ਵੀ ਕਰ, ਜਿਹਨੂੰ ਪਹਿਲਾਂ ਕਹਿੰਦਾ ਸੀ। Raman ਜੀ, ਕੀ ਚੈਨਲ ਦਾ ਨਾਮ ਕੀ ਰੱਖਣਾ ਤੁਸੀਂ?
Raman ਅੱਠ ਸੌ ਪਚਵੰਜਾ।
Raman ਜੀ।
Raman ਜੀ ਅੱਠ ਪੰਜ ਪੰਜ
ਸੱਤ ਸੌ ਪਚਵੰਜਾ, ਸੱਤ ਸੌ ਪਚਵੰਜਾ Raman ਜੀ, ਸੱਤ ਸੌ ਪਚਵੰਜਾ,
ਸੱਤ ਸੌ ਚੌਵੀ।
सात सौ चौवालीस। हम अपने ट्रैक्टर को लेके जा रहे हैं मॉडिफाई
ਸੱਤ ਸੌ ਪੈਂਤੀ।
ਬਾਬੇ ਕਮੈਂਟ ਕਰਕੇ ਦੱਸੋ ਵੀ ਚੈਨਲ ਦਾ ਨਾਮ ਕੀ ਰੱਖੀਏ।
कराने।
ਹਾਂਜੀ ਬਾਬੇ, ਤੇ ਆ ਚੱਲੇ ਘਰਾਂ ਘਰਾਂ ਨੂੰ। Raman ਜੀ ਦਾ ਫੋਨ ਆ, ਫੋਨ ਫੜ ਲਓ ਤੇ ਤੁਹਾਨੂੰ ਮਿਲਦੇ ਆ ਆਪਾਂ ਅਗਲੇ ਵਲੌਗ ਦੇ ਵਿੱਚ।
ਹਾਂਜੀ।